ਹੁਣ ਸ਼੍ਰੋਮਣੀ ਅਕਾਲੀ ਦਲ ਦਾ ਜਿਹਦਾ ਆਲਮੋਸਟ ਬਰਾਬਰ ਦਾ ਆਧਾਰ ਸੀ ਕਾਂਗਰਸ ਦੇ ਨਾਲ, ਸਾਰੀ ਬਾਰਾਂ ਤੇਰਾਂ ਸੌ ਵੋਟ ਪਿੱਛੇ ਸੀ, ਉਹ ਇਸ ਇਲੈਕਸ਼ਨ 'ਚ ਲੜਦੀ ਨਹੀਂ। ਤੇ ਐਤਕੀ ਸਾਰਾ ਪੱਬਾਂ ਭਾਰ ਜ਼ੋਰ ਲੱਗ ਗਿਆ, ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਖੀਰਲੇ ਪੰਜਾਂ ਦਿਨਾਂ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੇ ਕੀ ਭਾਜਪਾ ਦੇ, ਵੇਖੋ ਮੇਰਾ ਪਹਿਲੇ ਵੀ ਮੰਨਣਾ ਕਿ ਭਾਜਪਾ ਨੇ ਅਕਾਲੀ ਦਲ ਨੂੰ ਬਾਹਰ ਰੱਖਿਆ। ਆਪ ਤੇ ਭਾਜਪਾ, ਜਿਹੜੀ ਭਾਜਪਾ ਇੱਕੋ ਸਿੱਕੇ ਦੇ ਦੋ ਪਹਿਲੂ। ਆਪ ਨੂੰ ਇੱਥੇ ਜਿਉਂਦਿਆਂ ਰੱਖਣ ਵਾਸਤੇ, ਕਿਉਂਕਿ ਜੇ ਅੱਜ ਅਕਾਲੀ ਦਲ ਦਾ ਤੁਸੀਂ ਵੋਟ ਬਾਹਰ ਕੱਢ ਲੈਂਦੇ ਹੋ ਤੇ ਇੱਕ ਵੀ ਅਸੈਂਬਲੀ ਹਲਕਾ, ਜਿਹੜੀ ਚਾਰ ਬਾਈ ਇਲੈਕਸ਼ਨਸ ਹੋਈਆਂ ਐਕਸੈਪਟ ਫॉर ਚੱਬੇਵਾਲ, ਕੋਈ ਵੀ ਇਹੋ ਜਿਹਾ ਹਲਕਾ ਨਹੀਂ ਜਿੱਥੋਂ ਇਹ ਜਿੱਤ ਕੇ ਨਿਕਲ ਸਕਦੀ ਸੀ। ਇਟਸ ਇਹਨਾਂ ਦੀ ਬੜੀ ਆਪਣੀ ਪੂਅਰ ਪਰਫਾਰਮੈਂਸ ਸੀ। ਕੈਂਡੀਡੇਟ ਵੀ ਇਹਨਾਂ ਨੇ ਬਾਹਰਲੀਆਂ ਪਾਰਟੀਆਂ ਤੋਂ ਲਏ, ਜਿਸ ਤਰ੍ਹਾਂ ਗਿੱਦੜਬਾਹਾ ਵਾਲਾ ਕੈਂਡੀਡੇਟ ਅਕਾਲੀ ਦਲ ਤੋਂ ਲਿਆ ਇਹਨਾਂ ਨੇ। ਹੁਣ ਤੁਸੀਂ ਵੇਖੋ ਤਾਂ ਸਾਫ਼ ਸੰਕੇਤ ਨੇ ਕਿ ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਐਡਾ ਵੱਡਾ ਚਿਹਰਾ ਮਨਪ੍ਰੀਤ ਸਿੰਘ ਬਾਦਲ ਲੈ ਕੇ ਆਂਦੇ, ਜਿਹੜੇ ਪੰਜ ਦਫਾ ਗਿੱਦੜਬਾਹਾ ਤੋਂ ਐਮਐਲਏ ਰਹਿ ਚੁੱਕੇ ਸੀ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਸੀ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਸੁਰਗਵਾਸੀ ਉਹਨਾਂ ਦੇ ਆਪਣੇ ਪਰਿਵਾਰ ਵਿੱਚੋਂ ਸੀ, ਉਹਨਾਂ ਦਾ ਸੱਕਾ ਭਤੀਜਾ ਸੀ। ਇਨ ਸਪਾਈਟ ਆਫ that ਅੱਜ ਸਾਹਿਬ ਮਨਪ੍ਰੀਤ ਸਿੰਘ ਬਾਦਲ ਦੀ ਜ਼ਬਾਨ ਜ਼ਬਤ ਹੋਈ। ਇਸ ਤੁਹਾਡੀ ਸੀਟ ਤੇ, ਬਰਨਾਲਾ ਸੀਟ ਤੇ, ਜਿਹੜੀ ਪਾਰਲੀਮੈਂਟ ਦੀ ਸੀਟ ਹੈ, ਜਿੰਨੀ ਵੋਟ ਅਰਵਿੰਦ ਖੰਨਾ ਜੀ ਨੂੰ ਪਈ ਸੀ, ਉਹਦੇ ਨਾਲੋਂ ਅੱਜ ਘੱਟ ਸਾ ਕੇਵਲ ਸਿੰਘ ਢਿੱਲੋਂ ਉਹਨਾਂ ਦੀ ਨਿਕਲੀ। ਇਸ ਤਰ੍ਹਾਂ ਹੀ ਚੱਬੇਵਾਲ ਚ ਇਹਨਾਂ ਦਾ ਕੈਂਡੀਡੇਟ ਜਿਹੜਾ ਅਕਾਲੀ ਦਲ ਤੋਂ ਥੰਦਲ ਸਾਹਿਬ ਲਿਆਂਦੇ ਸੀ, ਚਾਰ ਵਾਰ ਦੇ ਐਮਐਲਏ ਸਨ, ਮਿਨਿਸਟਰ ਸਨ, ਉਹਨਾਂ ਦੀ ਜ਼ਬਾਨ ਜ਼ਬਤ ਹੋਈ, ਉਹਨਾਂ ਤੋਂ ਛੇ ਹਜ਼ਾਰ ਵੋਟ ਪਈ। ਸੇਮ ਹਾਲਾਤ ਡੇਰਾ ਬਾਬਾ ਨਾਨਕ ਤੋਂ ਰਵੀ ਕਾਹਲੋਂ ਜੀ ਦੇ ਹੋਏ ਨੇ, ਜਿਹੜੇ ਅਕਾਲੀ ਦਲ ਛੱਡ ਕੇ ਭਾਜਪਾ 'ਚ ਗਏ, ਉਹਨਾਂ ਨੂੰ ਪੈਂਹਠ ਸੌ ਵੋਟ ਨਿਕਲੀ ਹੈ। ਸੋ ਬੀਜੇਪੀ ਟੋਟਲੀ ਰਿਜੈਕਟ ਹੋਈ ਹੈ। ਇਹ ਜਿਹੜਾ ਫਾਰਮੂਲਾ ਟਰਾਈ ਕੀਤਾ ਗਿਆ ਸੀ, ਇਹ ਟਰਾਈ ਕੀਤਾ ਸੀ ਕਿ ਪੰਥਕ ਵੋਟ ਜਿਹੜੀ ਜਿਹੜੀ ਕਿਸੇ ਟਾਈਮ ਚਾਲੀ ਪਰਸੈਂਟ ਸੀ, ਹੁਣ ਭਾਵੇਂ ਵੀਹ ਇੱਕੀ ਪਰਸੈਂਟ ਰਹਿ ਗਈ ਹੈ। ਇਹ ਚਾਹੁੰਦੇ ਸੀ ਟਰਾਈ ਕਰਨਾ ਕਿ ਕੀ ਜੇ ਪੰਥਕ ਜਮਾਤਾਂ ਨਹੀਂ ਲੜਦੀਆਂ, ਇਹ ਜਿਹੜੀ ਐਂਟੀ ਕਾਂਗਰਸ ਵੋਟ ਹੈ, ਕਿਉਂਕਿ ਪਚੱਤਰ ਸਾਲਾਂ 'ਚ ਪਿੰਡਾਂ ਦੇ ਵਿੱਚ ਵੇਖੋ ਇੱਕ ਧੜਾ ਕਾਂਗਰਸ ਦਾ, ਇੱਕ ਅਕਾਲੀ ਦਲ ਦਾ ਸੀ। ਆਪ ਤੇ ਬਿਲਕੁਲ ਨਵੀਂ ਐਂਟਰੈਂਟ ਹੈ ਸਾਰੇ ਕੰਮ। ਉਹਨਾਂ ਨੂੰ ਜਦੋਂ ਖੁੱਲਾ ਜਗ੍ਹਾ ਦੇ ਦਿੱਤੀ ਕਿ ਕੈਂਡੀਡੇਟ ਅਕਾਲੀ ਦਲ ਦਾ ਹੈ ਨਹੀਂ, ਤਾਂ ਬੀਜੇਪੀ ਚਾਹੁੰਦੀ ਸੀ ਵੇਖਣਾ ਕਿ ਕੀ ਇਹ ਵੋਟ ਸਾਨੂੰ ਹੁਣ ਵੀ ਪੈਂਦਾ ਕਿ ਨਹੀਂ ਪੈਂਦਾ। ਬਟ ਲਾਸਟ ਮੋਮੈਂਟ ਇਹਨਾਂ ਦੀ ਅਕਾਲੀ ਦਲ ਦੀ ਲੀਡਰਸ਼ਿਪ ਦੀ ਆਪ ਦੇ ਨਾਲ ਗੱਲਬਾਤ ਕੀ ਮੁੱਕੀ ਹੈ, ਕੀ ਸੌਦਾ ਹੋਇਆ, ਤੇ ਆਂਦੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ। ਇਹ ਸਾਰੀ ਵੋਟ ਟ੍ਰਾਂਸਫਰ ਹੋਈ, ਇਹ ਟ੍ਰਾਂਸਫਰ ਹੋਈ ਹੈ ਤੇ ਇਹ ਰਿਜ਼ਲਟ ਆਇਆ ਸਰ। ਚੱਬੇਵਾਲ ਸਾਡੀ ਆਪਣੀ ਸੀਟ ਸੀ, ਅਸੀਂ ਜਿੱਤੇ ਸੀ। ਸਾਡੇ ਚੋਂ ਬੰਦਾ ਸਾਨੂੰ ਧੋਖਾ ਦੇ ਕੇ ਛੱਡ ਕੇ ਚਲਾ ਗਿਆ ਰਾਜਕੁਮਾਰ ਚੱਬੇਵਾਲ, ਨਾਲ ਹੀ ਉਹ ਆਪਣਾ ਕਾਡਰ ਲੈ ਗਿਆ, ਜਿਹਦੇ ਵਿੱਚ ਵੀ ਅੱਜ ਜੇ ਸਾਰੇ ਪੰਜਾਬ ਤੁਸੀਂ ਵੇਖੋ, ਜਿੰਨੀਆਂ ਵੋਟਾਂ ਸਾਡੇ ਕੈਂਡੀਡੇਟਸ ਨੂੰ ਪਿਛਲੀ ਅਸੈਂਬਲੀ 'ਚ ਪਈਆਂ ਨੇ, ਓਨੀ ਵੋਟ ਅਸੀਂ ਰਿਟੇਨ ਕੀਤੀ ਤੇ ਇੱਥੇ ਅਸੀਂ ਵਧੇ ਹਾਂ। ਬਰਨਾਲੇ ਦੇ ਵਿੱਚ ਅਸੀਂ ਵੋਟ ਅੱਗੇ ਨੂੰ ਵਧੇ। ਮੇਰਾ ਖਿਆਲ ਇਸ ਪਾਰਲੀਮੈਂਟ ਦੇ ਵਿੱਚ ਤਕਰੀਬਨ ਸਾਡੀ ਵੋਟ ਪੰਦਰਾਂ ਤੋਂ ਸੋਲਾਂ ਹਜ਼ਾਰ ਰਹਿ ਗਈ ਸੀ, ਉਸ ਤੋਂ ਡਬਲ ਆ ਗਈ।
ਆਲਮੋਸਟ ਡਬਲ ਹੋ ਗਈ, ਡਬਲ ਹੋ ਗਈ।
ਅਸੈਂਬਲੀ ਦੇ ਵਿੱਚ ਵੀ ਜੇ ਵੇਖਿਆ ਜੇ, ਉਦੋਂ ਵੀ ਚੌਦਾਂ ਪੰਦਰਾਂ ਕੀ ਸੀ ਜੀ, ਉਸ ਤੋਂ ਵੀ ਡਬਲ ਆਈ ਹੈ। ਤੋ ਇਹ ਸਾਰੀ ਅੱਜ ਗੱਲ ਜਿਹੜੀ ਹੈ, ਬੇਸਿਕਲੀ ਇਹ ਸਾਫ਼ ਤੌਰ ਤੇ ਸਮਝ ਆ ਰਹੀ ਕਿ ਵੱਡੇ ਪੈਮਾਨੇ ਤੇ ਸਟੇਟ ਲੈਵਲ ਤੇ ਬਹੁਤ ਸਾਰੀਆਂ ਪਾਰਟੀਆਂ ਰਲੀਆਂ ਨੇ ਕੱਲਾ ਕਾਂਗਰਸ ਨੂੰ ਇਹ ਸਾਰੇ ਕੰਮ ਦੇ ਵਿੱਚੋਂ ਲਾਂਭੇ ਕਰਨ ਵਾਸਤੇ। ਤੋ ਮੈਂ ਅੱਜ ਆਪਣੀ ਤਮਾਮ ਲੀਡਰਸ਼ਿਪ ਦੇ ਨਾਲ ਇੱਥੇ ਆਪਣੇ ਛੋਟੇ ਵੀਰ ਨੂੰ ਮੁਬਾਰਕ ਵੀ ਦੇਣ ਵਾਸਤੇ ਆਇਆ ਤੇ ਨਾਲ ਹੀ ਪੰਜਾਬ ਦੇ ਸਾਰੇ ਕਾਡਰ ਨੂੰ ਇਹ ਬੇਨਤੀ ਕਰਨ ਵਾਸਤੇ ਆਇਆ ਕਿ ਆਪਣੀ ਪਰਫਾਰਮੈਂਸ ਅੱਗੇ ਤੋਂ ਚੰਗੀ। ਮੈਂ ਦੱਸਣਾ ਚਾਹੁੰਦਾ ਗਿੱਦੜਬਾਹਾ, ਇੱਕ ਮਿੰਟ, ਸਤਿ ਸ਼੍ਰੀ ਅਕਾਲ। ਗਿੱਦੜਬਾਹਾ ਦੇ ਵਿੱਚ ਇਸ ਪਾਰਲੀਮੈਂਟ 'ਚ ਸਾਨੂੰ ਤਕਰੀਬਨ ਵੀਹ ਤੋਂ ਇੱਕੀ ਹਜ਼ਾਰ ਵੋਟ ਆਈ ਸੀ। ਅੱਜ ਸਾਡੀ ਵੋਟ ਉਣੰਜਾ ਹਜ਼ਾਰ, ਇੱਕ ਹਜ਼ਾਰ ਘੱਟ ਪੰਜਾਹ ਹੈ। ਸੇਮ ਇੱਥੋਂ ਦੇ ਹਾਲਾਤ ਨੇ, ਡਬਲ ਸਾਡੀ ਵੋਟ ਹੋ ਗਈ। ਅਹ ਸਾਹ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਜਦੋਂ ਪਾਰਲੀਮੈਂਟ ਹੁਣ ਜਿੱਤੇ ਨੇ, ਆਪਣੇ ਅਸੈਂਬਲੀ ਹਲਕੇ ਤੋਂ ਤਰਤਾਲੀ ਹਜ਼ਾਰ ਪਈ ਸੀ, ਅੱਜ ਦੇ ਦਿਨ ਤਰਵੰਜਾ ਹਜ਼ਾਰ ਵੋਟ। ਸੇਮ ਚੱਬੇਵਾਲ ਸਾਨੂੰ ਚੌਦਾਂ ਹਜ਼ਾਰ ਮਿਲੀ ਸੀ, ਅੱਜ ਸਾਨੂੰ ਤਾਂ ਚੌਵੀ ਹਜ਼ਾਰ ਵੋਟ ਸਾਡੀ ਜਿਹੜੀ। So Congress has performed much better. Congress ਉੱਤੇ ਆ ਰਹੀ ਹੈ, ਲਗਾਤਾਰ ਲੋਕਾਂ ਦੀ ਚੋਇਸ ਬਣ ਰਹੀ ਹੈ, ਬਟ ਇਸ ਦੇ ਵਿੱਚ ਅਕਾਲੀ ਦਲ ਨੇ।